ਇਹ ਹੈ ਗੋਡੇ ਤੋਂ ਥੱਲੇ ਜਿੰਨੀ ਵੀ ਦੋਨੋਂ ਲੈਗਸ ਜਿਹੜੀਆਂ ਖੜ ਗਈਆਂ ਸੀ, ਵਜਨ ਨਹੀਂ ਲੈ ਪਾਉਂਦੇ ਸੀ, ਹੁਣ ਵਾਕਰ ਨਾਲ ਤੁਰਦੇ ਆ। ਰਾਤੀ ਬਹੁਤ ਜ਼ਿਆਦਾ ਪੇਨ ਹੁੰਦੀ ਸੀਗੀ, ਉਹ ਵੀ ਬੰਦ ਹੋ ਚੁੱਕੀ ਹੈ ਇਸ ਕਾੜੇ ਤੋਂ ਬਾਅਦ, ਦਵਾਈ ਤੋਂ ਬਾਅਦ ਇਹਨਾਂ ਦੀ।
ਪੇਨ ਵੀ ਬੰਦ ਹੋ ਗਈ?
ਹਾਂਜੀ, ਰਿਲੀਫ ਕਾਫੀ ਆ ਗਿਆ। ਜਿਵੇਂ ਪਹਿਲਾਂ ਸਾਰੀ ਸਾਰੀ ਰਾਤ ਸੌਂਦੇ ਨਹੀਂ ਸੀ, ਹੁਣ ਇਹ ਲਾ ਲਓ ਵੀ ਹਫਤੇ 'ਚ ਇੱਕ ਅੱਧਾ ਦਿਨ ਕੋਈ ਪ੍ਰੋਬਲਮ ਆਉਂਦੀ ਹੈ, ਉਹ ਵੀ ਅਸੀਂ ਥੋੜੀ ਜਿਹੀ ਲੱਤਾਂ ਵਗੈਰਾ ਘੁੱਟਦੇ ਹਾਂ ਤਾਂ ਠੀਕ ਹੋ ਜਾਂਦੇ ਆ।
ਮਤਲਬ ਹੁਣ ਕਾਫੀ ਸਹੀ ਹੋ ਗਏ ਤੁਸੀਂ ਕਹਿੰਦੇ?
ਵੈਸੇ ਹੈ ਆਰਾਮ ਵੀਰ ਜੀ।
ਤੇ ਲੋਕੀ ਤਾਂ ਇਹ ਗੱਲ ਆ ਵੀ ਕਾੜਾ ਜਿਹੜਾ ਹੈ, ਲੋਕਾਂ ਨੂੰ ਤਾਂ ਇਹ ਲੱਗਦਾ ਸੀ ਵੀ ਸਿਰਫ ਹਾਰਟ ਵਾਸਤੇ ਹੀ ਵਧੀਆ, ਪਰ ਤੁਸੀਂ ਤਾਂ ਦੱਸਤਾ ਵੀ ਕਾਫੀ ਪ੍ਰੋਬਲਮ ਸੀ ਵੀ ਚੱਲ ਹੀ ਨਹੀਂ ਪਾਉਂਦੇ ਸੀ ਤੇ ਹੁਣ ਵਾਕਰ ਲੈ ਕੇ ਤੁਰਨ ਲੱਗ।
ਹਾਂਜੀ, ਵਾਕਰ ਨਾਲ ਚੱਲਦੇ ਆ ਹੁਣ।
ਮਤਲਬ ਸਿਰਫ ਹਾਰਟ 'ਚ ਦੇ ਫਾਇਦੇਮੰਦ ਫਾਇਦੇ ਵੈ?
ਬਾਕੀ ਵੀ ਪ੍ਰੋਬਲਮਸ ਦੇ ਹੈਗੇ ਆ ਇਲਾਜ।
ਅੱਛਾ।
ਜਿਵੇਂ ਕਿ ਹੁਣ ਮੰਮੀ ਦਾ ਅਸੀਂ ਦੋ ਵਾਰੀ ਆਪਰੇਸ਼ਨ ਕਰਾ ਚੁੱਕੇ ਸੀ ਆਪਣੇ ਮਾਤਾ ਜੀ ਦਾ। ਉਸ ਤੋਂ ਬਾਅਦ ਜਿਵੇਂ ਨੀਚੇ ਜਾਨ ਹੈ ਹੀ ਨਹੀਂ ਸੀ, ਬਿਲਕੁਲ ਸੁੰਨ ਰਹਿੰਦੇ ਸੀ ਪੈਰ, ਹੁਣ ਵਾਕਰ ਨਾਲ ਤੁਰਦੇ ਆ ਉਹਦੇ ਨਾਲ।
ਜਦੋਂ ਕਿਸੇ ਨੇ ਦੱਸਿਆ ਸੀ ਇਹਨਾਂ ਬਾਰੇ ਤਾਂ ਯਕੀਨ ਹੋਇਆ ਸੀ? ਕਿਉਂਕਿ ਆਮ ਬੰਦਾ ਕਹਿੰਦਾ ਯਾਰ ਕਾੜੇ ਨਾਲ ਥੋੜੀ ਨਾ ਬੰਦਾ ਠੀਕ ਹੋ ਜਾਊ।
ਉਹ ਵੀਰ ਜੀ, ਇਸ ਤਰ੍ਹਾਂ ਹੈ ਕਿ ਜਿਹਨੂੰ ਦੁੱਖ ਹੁੰਦਾ ਨਾ, ਉਹ ਤਾਂ ਮਿੱਟੀ ਦੀ ਚੁੰਡੀ ਨੂੰ ਵੀ ਜਾਂਦਾ ਵੀ ਮਿਲ ਜੇ ਤਾਂ ਉਹਦੇ ਨਾਲ ਵੀ ਆਰਾਮ ਮਿਲ ਜੇ।
ਉਹਦੇ ਨਾਲ ਵੀ ਆਰਾਮ ਆ ਜਾਏ।
ਵਿਸ਼ਵਾਸ ਕਰਾਂਗੇ ਤਾਂ ਕੁਝ ਹੋਏਗਾ। ਜਾਣਾ ਤਾਂ ਪਏਗਾ, ਘਰੇ ਬਹਿ ਕੇ ਤਾਂ ਕੁਝ ਨਹੀਂ ਹੋਣਾ। ਜਾਵਾਂਗੇ, ਲਿਆ ਆਏ ਆ, ਦਵਾਈ ਲਈ ਹੈ, ਵਿਸ਼ਵਾਸ ਕਰਕੇ ਪੰਜਵਾਂ ਕਾੜਾ ਛੇਵਾਂ ਪੀਤਾ ਹੈ ਸਰ।
ਮਾਤਾ ਜੀ ਨੂੰ ਨਵੀਂ ਜ਼ਿੰਦਗੀ ਮਿਲੀ ਹੈ।
ਦੇਖੋ, ਕਾਫੀ ਹੱਦ ਤੱਕ ਤਾਂ ਵੀਰੇ ਅਸੀਂ ਤਾਂ ਉਮੀਦ ਲਾ ਕੇ ਬੈਠੇ ਹਾਂ ਵੀ ਹਾਂ, ਹੋਰ ਥੋੜਾ ਜਿਹਾ ਲਾਂਗੇ ਤਾਂ ਸ਼ਾਇਦ ਹੋਰ ਪੂਰਾ ਠੀਕ ਹੋ ਜਾਣਗੇ।
ਬਾਬਾ ਜੀ, ਪਹਿਲੀ ਵਾਰੀ ਆਏ ਹੋ?
ਨਹੀਂ, ਤੀਜੀ ਚੌਥੀ ਵਾਰੀ ਆਏ ਆ ਜੀ।
ਫਰਕ ਪਿਆ ਕੋਈ?
ਆਹ ਲੱਗਦਾ ਤਾਂ ਹੈਗਾ ਫਰਕ।
ਤੁਹਾਨੂੰ? ਆਪਣੇ ਵਾਸਤੇ ਦਵਾਈ ਲਈ?
ਹਾਂਜੀ। ਆਹ ਭਾਜੀ ਹੁਣ।
ਅੱਛਾ, ਫਰਕ ਪਿਆ ਕੋਈ?
ਫਰਕ ਹੈ ਅੱਗੇ ਨਾਲੋਂ।
ਅੱਗੇ ਨਾਲੋਂ ਫਰਕ ਹੈ। ਪਹਿਲਾਂ ਕੀ ਦਿੱਕਤ ਕੀ ਸੀ ਤੁਹਾਨੂੰ?
ਮੈਨੂੰ ਹਾਰਟ ਦੀ, ਸ਼ੂਗਰ ਦੀ ਤੇ ਲੀਵਰ ਦੀ, ਕੋਈ ਫਰਕ ਆ।
ਫਰਕ ਹੈਗਾ? ਕਿੰਨਾ ਕੁ ਫਰਕ ਪੈ ਗਿਆ ਤਿੰਨ ਵਾਰੀ ਦੇ ਵਿੱਚ ਹੀ?
70 ਕੁ ਪਰਸੈਂਟ ਹੋਣਾ ਜੀ।
70% ਤਿੰਨ ਵਾਰੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਤੁਹਾਨੂੰ ਫਰਕ ਪੈ ਚੁੱਕਾ ਹੋਇਆ?
ਪੈ ਗਿਆ।
ਯਕੀਨ ਹੈਗਾ ਸੀ ਇਹਨਾਂ ਤੇ ਵੀ ਹਾਂ ਵੀ ਇਸ ਤਰੀਕੇ ਨਾਲ ਕਾੜੇ ਨਾਲ ਵੀ ਫਰਕ ਪੈ ਸਕਦਾ? ਤੁਸੀਂ ਕਹਿ ਰਹੇ ਹੋ ਤੁਹਾਨੂੰ ਸ਼ੂਗਰ ਵੀ ਸੀਗਾ, ਹਾਰਟ ਦੀ ਦਿੱਕਤ ਵੀ ਸੀ, ਅਨੇਕਾਂ ਦਿੱਕਤਾਂ ਸੀਗੀਆਂ। ਕਿਸੇ ਨੇ ਤੁਹਾਨੂੰ ਜੇ ਦੱਸਿਆ ਵੀ ਹੋਣਾ ਜਾਂ ਵੀਡੀਓ ਵੀ ਦੇਖੀ ਹੋਣੀ ਆ, ਪਹਿਲਾਂ ਤਾਂ ਯਕੀਨ ਨਹੀਂ ਆਇਆ ਹੁਣ?
ਨਹੀਂ ਨਹੀਂ, ਮੈਂ ਪਹਿਲੀ ਵਾਰੀ ਆਇਆ ਇੱਥੇ, ਮੈਨੂੰ ਯਕੀਨ ਆ ਗਿਆ ਹੈਗਾ।
ਯਕੀਨ ਆ ਗਿਆ।
ਹਾਂ। ਠੀਕ ਹੈ ਹੁਣ, ਜਿਸ ਤਰ੍ਹਾਂ ਪਹਿਲਾਂ ਮੇਰਾ ਸਾਹ ਦਾ ਸੀ, ਸਭ ਕੁਝ ਠੀਕ ਹੈ ਹੁਣ ਤਕਰੀਬਨ।
ਤੁਸੀਂ ਕਿ ਪਹਿਲੀ ਵਾਰੀ ਆਏ ਹੋ ਜੀ?
ਨਹੀਂ ਜੀ, ਚੌਥੀ ਵਾਰੀ ਆਏ।
ਫਰਕ ਪਿਆ?
ਹਾਂਜੀ, ਫਰਕ ਪਿਆ ਜੀ।
ਦਿੱਕਤ ਕਿੰਨੂੰ ਸੀ?
ਹਾਂਜੀ?
ਦਿੱਕਤ ਕਿੰਨੂੰ ਸੀ ਤੁਹਾਨੂੰ ਹੀ ਸੀ?
ਦਿੱਕਤ ਹਾਂਜੀ, ਸਾਹ ਦਾ ਦਰਦ ਹੁੰਦਾ ਛਾਤੀ 'ਚ।
ਕਾਹਦੀ? ਅੱਛਾ।
ਫਿਰ ਉਹ ਦਵਾਈ ਲਈ ਉਰੇ, ਵਧੀਆ ਲੱਗਿਆ ਜੀ। ਇਹ ਫਿਰ ਕਾੜਾ ਦਵਾਈ ਨਾਲ।
ਡਾਕਟਰ ਜਿਹੜੇ ਅੰਦਰ ਬੈਠੇ ਨੇ ਵੈਦ ਸਾਹਿਬ ਠੀਕ ਨੇ? ਕਿਉਂਕਿ ਕਈ ਵਾਰੀ ਨਾ ਜਿਹੜੇ ਨੈਗੇਟਿਵ ਕਮੈਂਟ ਕਰਨ ਵਾਲੇ ਉਹ ਕਹਿ ਵੀ ਦਿੰਦੇ ਆ ਠੱਗ ਆ, ਇਹਨਾਂ ਕੋਲ ਜਾ ਕੇ ਫਰਕ ਨਹੀਂ ਪੈਂਦਾ, ਇਦਾਂ ਦੀ ਕੋਈ ਗੱਲ ਤਾਂ ਨਹੀਂ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਮੈਂ ਰੇਲਵੇ ਦਾ ਤੁਰਿਆ, ਰੋਪੜ ਤੋਂ ਆਇਆ ਮੈਂ। ਰੇਲਵੇ ਦੇ ਅੱਗੇ ਮੇਰੇ ਤੋਂ ਤੁਰ ਨਹੀਂ ਜਾਂਦਾ, ਸਾਹ ਚੜ੍ਹਦਾ ਤਾ। ਉਹ ਰੇਲਵੇ ਘੰਟਾ ਘਰ ਦੇ ਤੁਰ ਕੇ ਉਰੇ ਚੌਂਕ 'ਚ ਆਏ, ਚੌਂਕ ਤੇ ਫਿਰ ਇੱਥੋਂ ਆਏ ਜੀ। ਉਰੇ ਉਤਰ ਕੇ ਫੇਰ ਤੁਰ ਕੇ ਆਇਆ। ਹੁਣ ਐਨ ਵਧੀਆ ਵੈਸੇ।
ਵਧੀਆ ਪੂਰਾ।
ਹਾਂਜੀ ਹਾਂਜੀ।
ਕਾੜਾ ਜਿਹੜਾ ਅੰਮ੍ਰਿਤ ਹੈ ਜੀ, ਬਹੁਤ ਵਧੀਆ ਹੈ।
ਕਾੜਾ ਫਾਇਦੇਮੰਦ ਹੈ?
ਹਾਂਜੀ, ਬਹੁਤ ਫਾਇਦੇਮੰਦ ਹੈ।
ਪਰਿਵਾਰ ਨਹੀਂ ਕਹਿੰਦਾ ਵੀ ਕੀ ਗੱਲ, ਇੱਕੋ ਦਮ ਫਰਕ ਕਿੱਦਾਂ ਪੈ ਗਿਆ? ਪਰਿਵਾਰ ਨੂੰ ਵੀ ਹੈਰਾਨੀ ਹੁੰਦੀ ਹੋਣੀ।
ਡਾਕਟਰਾਂ ਨੇ ਨਾ ਦੇ ਦਿੱਤੀ ਤੀ ਜੀ। ਸਟੈਂਟ ਪਿਆ ਸੀ ਮੇਰੇ ਚੰਡੀਗੜ੍ਹ PGI 'ਚ। ਸਟੈਂਟ ਪਿਆ ਤਾਂ ਉਹਨਾਂ ਨੇ ਫਿਰ ਦੂਈ ਵਾਰ ਪੈਣਾ, ਇੱਕ ਹੋਰ ਪੈਣਾ ਸੀ, ਉਹ ਫਿਰ ਬਲੋਕਿੰਗ ਬੰਦ ਹੋ ਗਈ, ਉਹਦੇ ਨਾਲ ਫਿਰ ਨਾ ਕਰਤੀ ਤੀ।
ਸਟੰਟ ਕਿਤੇ ਪਿਆ ਸੀ ਤੁਹਾਡੇ?
ਹਾਂਜੀ, ਮੇਰੇ ਹੀ ਪਿਆ ਸੀ।
ਇੱਕ ਮਿੰਟ ਆ ਜਾਓ ਤੁਸੀਂ ਇੱਧਰ, ਤੁਸੀਂ ਇੱਧਰ ਆ ਜਾਓ। ਤੇ ਹੁਣ ਅਸੀਂ ਗੱਲਬਾਤ ਜਿਹੜੇ ਬਾਕੀ ਲੋਕ ਆਏ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਪਹਿਲੀ ਵਾਰੀ ਆਏ ਹੋ?
ਪੇਸ਼ੈਂਟ ਅੰਦਰ ਨੇ।
ਅੱਛਾ, ਪੇਸ਼ੈਂਟ ਅੰਦਰ। ਕੌਣ ਪੇਸ਼ੈਂਟ ਕੌਣ ਹੈ?
ਘਰ ਵਾਲੇ ਨੇ ਸਾਡੇ।
ਠੀਕ ਨੇ ਉੱਦਾਂ ਉਹ?
ਠੀਕ ਨੇ, ਵਧੀਆ ਨੇ।
ਕਿੰਨੀ ਵਾਰੀ ਕਾੜਾ ਪੀਤਾ ਉਹਨਾਂ ਨੇ?
ਸਾਨੂੰ ਹੋ ਗਏ ਅੱਠਵਾਂ ਨੌਵਾਂ ਕਾੜਾ ਹੈ।
ਅੱਠਵਾਂ ਨੌਵਾਂ ਕਾੜਾ।
4 ਮਹੀਨੇ ਹੋ ਚੱਲੇ ਨੇ।
ਅੱਛਾ, 4 ਮਹੀਨੇ ਹੋ ਚੱਲੇ।
ਹਾਂਜੀ।
4 ਮਹੀਨੇ ਪਹਿਲਾਂ ਤੇ 4 ਮਹੀਨੇ ਬਾਅਦ ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਹੁਣ ਤੇ। ਹਾਂਜੀ, ਫਰਕ ਹੈ। ਜਿੱਦਣ ਦੀ ਦਵਾਈ ਲਈ ਅਸੀਂ, ਟੈਸਟ ਕਰਾ ਕਰੂ ਕੇ ਲਿਆਏ ਸੀ ਰਿਪੋਰਟਾਂ।
ਇਸ ਤੋਂ ਪਹਿਲਾਂ ਵੀ ਇਲਾਜ ਕਰਾਇਆ ਸੀ ਕਿੱਥੇ?
ਇੱਥੇ ਕਰਾਇਆ ਮਹੀਨਾ ਪਹਿਲਾਂ, ਉਧਰ ਰਿਪੋਰਟਾਂ ਨਹੀਂ ਕਰਾਈਆਂ, ਪਤਾ ਨਹੀਂ ਲੱਗਿਆ। ਫਿਰ ਰਿਪੋਰਟਾਂ ਕਰਾਈਆਂ, ਫਿਰ ਹਾਰਟ ਦੀ ਪ੍ਰੋਬਲਮ ਆਈ, ਉਹਦੇ ਨਾਲ ਫਿਰ ਹੁਣ ਫਰਕ ਹੈ।
ਨਹੀਂ ਨਹੀਂ, ਪਹਿਲਾਂ ਕਿਸੇ ਹੋਰ ਪਾਸੇ ਵੀ, ਕਿਸੇ ਡਾਕਟਰ ਕੋਲ ਵੀ, ਕਿੱਥੇ ਹੋਰ ਇਲਾਜ?
ਕਈਆਂ ਕੋਲੋਂ ਖਾਂਦੇ ਰਹੇ, ਫਿਰ ਪੈਕਸ਼ਨ ਕੁਝ, ਤੇ ਫਿਰ ਮਹੀਨਾ ਕੁ ਇਹਨਾਂ ਕੋਲ ਖਾਧੀ, ਫਿਰ ਬਾਅਦ ਚ ਇੱਕੋ ਇੱਕੋ ਕਰਾਈ, ਮਤਲਬ ਫਿਰ ਹਾਰਟ ਦਾ ਆਇਆ। ਹੁਣ ਹਾਰਟ ਦੇ ਫਰਕ ਹੈ। ਅੱਗੇ ਸਾਹ ਬਹੁਤ ਚੜ੍ਹਦਾ ਇਹਨਾਂ ਨੂੰ, ਬਹੁਤ ਫਰਕ ਹੈ ਹੁਣ ਤੇ।
ਹੁਣ ਠੀਕ ਨੇ? ਹੁਣ ਤਾਂ ਨਹੀਂ ਸਾਹ?
ਨਾ ਨਾ, ਹੁਣ ਨਹੀਂ ਚੜ੍ਹਦਾ, ਬੜਾ ਫਰਕ ਹੁਣ। 6 ਮਹੀਨੇ ਕਿਹਾ ਇਹਨਾਂ ਨੇ ਖਾਓ, ਖਾ ਕੇ ਫਿਰ ਟੈਸਟ ਕਰਾਵਾਂਗੇ। ਜਾਣੀ ਠੀਕ ਨੇ ਉਦੋਂ ਦੇ। ਹਾਂਜੀ ਹਾਂਜੀ, ਨਹੀਂ ਵਧੀਆ ਨੇ। ਹਾਂਜੀ ਹਾਂਜੀ, ਫਰਕ ਹੈ। ਸਾਡੇ ਹੋਰ ਖਾਂਦੇ ਰਿਸ਼ਤੇਦਾਰ ਹੁਸ਼ਿਆਰਪੁਰ ਵੀ, ਉਹਨਾਂ ਹੀ ਦੱਸਿਆ ਸੀ ਫਰਕ ਹੈ। ਹਾਂਜੀ।
ਯਕੀਨ ਆਇਆ ਸੀ ਪਹਿਲਾਂ ਵੀ ਹਾਂ ਇਦਾਂ ਕਾੜੇ ਨਾਲ ਫਰਕ ਪੈ ਸਕਦਾ ਹੈ? ਕਿਉਂਕਿ ਪੰਜਾਬੀ ਬੰਦਾ ਤਾਂ ਸੋਚਣ ਵੀ ਲੱਗ ਜਾਂਦਾ, ਤਰਕ ਵੀ ਕਰਦਾ ਉਹਨੂੰ।
ਦੂਏ ਜਾਂਦੇ ਨੇ ਨਾ ਉੱਥੇ, ਤੇ ਉੱਥੇ ਸਾਡੇ ਕੋਲ ਆਉਂਦੇ ਹਨ, ਮਤਲਬ ਕੁੜੀ ਦਾ ਸਹੁਰਾ ਹੁੰਦਾ ਸੀ, ਉਹਨਾਂ ਨੇ ਦੱਸਿਆ ਫਿਰ ਸਾਨੂੰ। ਲੈ ਕੇ ਵੀ ਉਹੀ ਆਇਆ ਜਵਾਈ ਹੋਈ, ਉਹੀ ਗੱਲ-ਬੂਤ ਕਰਕੇ ਵਧੀਆ, ਮਤਲਬ ਫਰਕ ਹੈ ਐਵੇਂ ਕਹੀਏ। ਹਾਂਜੀ ਹਾਂਜੀ, ਆਰਾਮ ਹੈ ਹੁਣ, ਸਾਹ ਸੂਹ ਵੀ ਨਹੀਂ ਚੜ੍ਹਦਾ, ਮਤਲਬ ਕੰਮ ਕੁਮ ਸਾਰਾ ਕਰਦੇ ਨੇ, ਅੱਗੇ ਬਹੁਤ ਔਖਾ ਹੈ।
ਮਾਤਾ ਜੀ, ਕਿੰਨਵੀਂ ਵਾਰੀ ਆਏ ਹੋ? ਕੌਣ ਪੇਸ਼ੈਂਟ ਕੌਣ ਹੈ?
ਪਹਿਲੀ ਪਹਿਲੀ ਵਾਰ ਆਇਆ ਮੈਂ ਤਾਂ ਹਾਲੇ।
ਪਹਿਲੀ ਵਾਰੀ ਆਏ ਹੋ? ਸੁਣਿਆ ਇਹਨਾਂ ਬਾਰੇ?
ਮੈਂ ਵੀਡੀਓ ਦੇਖੀ ਦੀ ਇਹਨਾਂ ਦੀ ਮੂਵੀ ਬਸ।
ਅੱਛਾ।
ਬਾਕੀ ਹੁਣ
ਮੈਂ ਹੀ ਕਹਿੰਦਾ ਪਰਮਾਤਮਾ ਕਰੇ ਵੀ ਠੀਕ ਹੋਵੇ ਜਲਦੀ ਤੋਂ ਜਲਦੀ, ਜੋ ਵੀ ਦਿੱਕਤ ਹੈ। ਤੇ ਗੱਲਬਾਤ ਅੱਗੇ ਕਰਦੇ ਆ। ਕਿੰਨੀ ਵਾਰੀ ਤੁਸੀਂ ਪਹਿਲੀ ਵਾਰੀ ਆਏ ਹੋ ਜੀ?
ਚੌਥੀ ਵਾਰੀ ਆਏ ਵੀਰੇ।
ਪੇਸ਼ੈਂਟ ਕੌਣ ਹੈ?
ਮੈਂ ਆਪ ਹੀ ਹਾਂ ਵੀਰੇ।
ਆਪ ਹੀ ਹੋ? ਵੈਸੇ ਲੱਗਦੇ ਨਹੀਂ ਤੁਸੀਂ, ਜਿੱਦਾਂ ਮੁਸਕਰਾ ਰਹੇ ਹੋ ਨਾ, ਜਿੱਦਾਂ ਹੱਸ ਰਹੇ ਹੋ, ਮੈਨੂੰ ਲੱਗਿਆ ਨਹੀਂ, ਤਾਂ ਹੀ ਮੈਂ ਪੁੱਛਿਆ ਵੀ ਪੇਸ਼ੈਂਟ ਤੁਸੀਂ ਤਾਂ।
ਹਾਂਜੀ, ਅਸੀਂ ਹੋਈ ਹਾਂ ਵੀਰੇ।
ਠੀਕ ਹੋ? ਪਹਿਲਾਂ ਕੀ ਦਿੱਕਤ ਕੀ ਆ ਰਹੀ ਸੀ?
ਇਹ ਤਾਂ ਲੱਤ ਦੀਆਂ ਨਾੜਾਂ ਬਲੋਕਿੰਗ ਆ ਰਹੀ ਹੈ। ਮੇਰਾ ਤਾਂ ਹਜੇ ਕੋਈ ਫਰਕ ਨਹੀਂ ਪਿਆ, ਤਿੰਨ ਚਾਰ ਗੇੜਿਆਂ ਚ ਨਹੀਂ ਪਿਆ।
ਫਰਕ ਨਹੀਂ ਪਿਆ ਕੋਈ?
ਉਸੇ ਹਿਸਾਬ ਹੀ ਉਵੇਂ ਚੀਸਾਂ ਪੈਂਦੀਆਂ ਨੇਗੀਆਂ। ਦੇਖੋ, ਹੋਰ ਦੇਖਦੇ ਆ ਥੋੜਾ ਟਾਈਮ ਆ ਕੇ ਵੀ ਕਿਵੇਂ ਆ।
ਮੈਂ ਕਹਿੰਦਾ ਜਲਦੀ ਜਲਦੀ ਫਰਕ ਪੈ ਜੇ।
ਠੀਕ ਨਹੀਂ ਆਉਂਦਾ ਫਿਰ ਤਾਂ ਹੱਸ ਕੇ ਹੀ ਸਾਰਨਾ ਪੈਂਦਾ। ਨਹੀਂ ਨਹੀਂ, ਫਰਕ ਆ, ਫਰਕ ਆ ਵੀਰੇ, ਠੀਕ ਆ ਵੀਰੇ। ਚਲੋ ਜਾਂ ਅੰਗਰੇਜ਼ੀ ਦਵਾਈਆਂ ਨਾਲੋਂ ਠੀਕ ਆ।
ਹਾਂ, ਅੰਗਰੇਜ਼ੀਆਂ ਨਾਲ ਚੱਲ ਜੇ ਵੀ ਫਰਕ ਆ, ਉਹਨਾਂ ਨਾਲ ਥੋੜਾ ਫਰਕ ਵੀ ਹੈਗਾ ਤੇ ਉਹ ਉਹਦੇ ਵਾਂਗੂ ਔਖਾ ਨਹੀਂ ਲੱਗਦਾ। ਨਹੀਂ, ਉਹ ਤਾਂ ਅੰਗਰੇਜ਼ੀ ਦਵਾਈ ਹੁਣ ਖਾ ਲਈ, ਥੋੜੇ ਚਿਰ ਨੂੰ ਫੇਰ ਉਹੀ ਹਾਲ ਹੋ ਜਾਂਦਾ। ਇਹਦੇ ਨਾਲ ਜਾਣੀ ਹੈ ਕੁਛ ਫਰਕ ਥੋੜਾ, ਜਾਣੀ ਉਹਨਾਂ ਨੇ ਫਰਕ ਪਿਆ ਜਿਵੇਂ ਚਾਰਾਂ ਗੇੜਾਂ 'ਚ ਪੈਣਾ ਚਾਹੀਦਾ ਸੀ।
ਚਲੋ, ਅਸੀਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਅਗਲੇ ਪੰਜਵੇਂ ਗੇੜੇ ਦੇ ਵਿੱਚ ਫਰਕ ਪੈ ਜੇ।
ਹਾਂ, ਠੀਕ ਆ, ਠੀਕ ਆ ਵੀਰੇ।
ਲੈਂਦੇ ਹਾਂ। ਪਹਿਲੀ ਵਾਰੀ ਆਏ ਹੋ ਜੀ?
ਚੌਥੀ ਵਾਰ।
ਕੀ ਦਿੱਕਤ ਕੀ ਸੀ ਤੁਹਾਨੂੰ? ਹੁਣ ਫਰਕ ਹੈਗਾ?
ਥੋੜਾ ਜਿਹਾ ਫਰਕ ਹੈ ਜੀ, ਜ਼ਿਆਦਾ ਨਹੀਂ।
ਜ਼ਿਆਦਾ ਨਹੀਂ ਫਰਕ?
ਨਹੀਂ, ਜ਼ਿਆਦਾ ਨਹੀਂ, ਯਾਨੀ ਕਿ 100 ਚੋਂ ਵੀ 10% ਵੀ 10% ਫਰਕ ਹੈ, ਇੰਨਾ ਜ਼ਿਆਦਾ ਨਹੀਂ ਹੈ। ਹੁਣ ਵੀ ਚੱਲਦੇ ਨੂੰ ਸਾਹ ਚੜਦਾ।
ਤੁਹਾਡਾ ਗੱਲ ਹੈ ਵੀ ਤੁਹਾਡੀ ਦਿੱਕਤ ਮੈਨੂੰ ਪਰੇਸ਼ਾਨੀ ਵੀ ਜ਼ਿਆਦਾ ਲੱਗ ਰਹੀ ਹੈ।
ਹਾਂਜੀ ਹਾਂਜੀ।
10% ਤੁਸੀਂ ਆਪ ਕਹਿ ਰਹੇ ਹੋ ਤਾਂ 10% ਤਾਂ ਫਿਰ ਵੱਡੀ ਗੱਲ ਆ।
ਸਰ, ਹੁਣ ਜਿੱਦਾਂ ਮੈਂ ਚੱਲਦਾ ਹਾਂ, ਬਸ ਥੋੜ੍ਹਾ ਥੋੜ੍ਹਾ ਸਾਹ ਚੜਦਾ ਹੈ, ਯਾਨੀ ਕਿ ਮੈਨੂੰ ਇਹ ਦਵਾਈ ਨਾਲ ਇੰਨਾ ਫਰਕ ਨਹੀਂ ਪੈ ਰਿਹਾ। ਚਾਰ ਵਾਰ ਕਾੜਾ ਪੀ ਚੁੱਕਿਆ। ਹਾਂਜੀ, ਹੁਣ ਡਾਕਟਰ ਦੀ ਦਵਾਈ ਵੀ ਚੱਲਦੀ ਹੈ, ਇਹਨਾਂ ਦੀ ਵੀ ਦਵਾਈ ਚੱਲਦੀ।
ਉਮੀਦ ਰੱਖੋ, ਮੈਂ ਤਾਂ ਕਹਾਂਗਾ ਉਮੀਦ ਤੇ ਦੁਨੀਆ ਕਾਇਮ ਹੈ। ਮਾਤਾ ਜੀ, ਕਿੱਧਰੋਂ ਆਏ?
ਅਸੀਂ ਲੋਹੀਆਂ ਲਾਗੋਂ ਆਏ।
ਅੱਛਾ।
ਹਾਂਜੀ।
ਪੇਸ਼ੈਂਟ ਕੌਣ ਹੈ?
ਨਹੀਂ ਹੈ।
ਕੀ ਦਿੱਕਤ ਕੀ ਹੈ ਤੁਹਾਨੂੰ?
ਦਿੱਕਤ ਹਾਰਟ ਹੂਟ ਦਾ ਹੀ ਸੀਗਾ ਵੀ ਸਾਹ ਸੂਹ ਬਹੁਤ ਚੜਦਾ ਸੀਗਾ।
ਪਹਿਲੀ ਵਾਰੀ ਆਏ ਹੋ?
ਪੰਜਵੀਂ ਛੇਵੀਂ ਵਾਰੀ ਆ ਗਏ।
ਫਰਕ ਪਿਆ ਕੋਈ?
ਜੀ, ਬਹੁਤ ਹੈ ਜੀ।
ਬਹੁਤ ਫਰਕ ਹੈ।
ਹਾਂਜੀ, ਠੀਕ ਹੈ ਜੀ ਮੈਂ ਤਾਂ। ਹਾਂ, ਮੈਂ ਠੀਕ ਆ। ਹਾਂ, ਇਦਾਂ ਕਰਕੇ ਜਿੱਦਾਂ ਐਡ ਸੁਣੀ ਸੀ ਵੀਡੀਓ ਤੇ ਉੱਥੋਂ ਵੀ ਪਤਾ ਲੱਗਾ ਸੀਗਾ ਫਿਰ ਤਾਂ ਕਰਕੇ ਅਸੀਂ।
ਪਹਿਲਾਂ ਨਾਲੋਂ ਤਾਂ ਹੁਣ ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਜੀ। ਹਾਂਜੀ, ਦਰਦ ਬਹੁਤ ਪੈਂਦਾ ਹੁੰਦਾ ਸੀ ਆਹ ਚੀਜ਼, ਹੁਣ ਕੋਈ ਨਹੀਂ ਪੈਂਦਾ।
ਹੁਣ ਨਹੀਂ ਦਰਦ ਹੁੰਦੀ?
ਨਾ ਨਾ, ਹੁਣ ਠੀਕ, ਬਿਲਕੁਲ ਮੈਂ ਠੀਕ ਆ। ਹਾਂਜੀ ਹਾਂਜੀ।
ਚੜ੍ਹਦੀ ਕਲਾ ਬਾਬੇ ਦੀ।
ਬਾਬੇ ਦੀ ਕਿਰਪਾ ਵਾ, ਗੁਰੂ ਰਾਮਦਾਸ। ਹਾਂਜੀ।
ਮਾਤਾ ਜੀ, ਜਦੋਂ ਵੀਡੀਓ ਦੇਖੀ ਸੀ ਯਕੀਨ ਤਾਂ ਨਹੀਂ ਹੋਇਆ ਹੋਣਾ ਵੀ ਇੱਦਾਂ ਕਾੜੇ ਨਾਲ ਵੀ ਬੰਦਾ ਠੀਕ ਹੋ ਸਕਦਾ? ਯਕੀਨ ਨਹੀਂ ਹੋਇਆ ਸੀ?
ਨਹੀਂ ਜੀ, ਬਹੁਤ ਕਿਹਾ ਸੀਗਾ ਉਹਨਾਂ ਨੇ, ਬਾਹਰ ਸੀ ਸਾਡੇ ਬੰਦੇ, ਉਹਨਾਂ ਨੇ ਕਿਹਾ।